ਮੂੰਗੀ ਜਿਹੜੀ ਕਿਹੜੀ ਕਾਮਯਾਬ ਆ ਅਸਲ ਵਿੱਚ, ਜਿਵੇਂ ਹੁਣ ਆ ਬਾਸੀ ਗੋਲਡ ਆ ਤੇ ਹੋਰ ਕਿਹੜੇ ਕਿਹੜੇ ਬੀਜ ਆ ਇਹ ਜਿਹੜੇ ਸਹੀ ਕਾਮਯਾਬ ਆ?
ਆਪਾਂ ਤਾਂ ਯਾਰ ਖੈਰ ਇਹਦਾ ਬਾਈ ਯਾਰ ਆਪਾਂ ਨੂੰ ਐਵੇਂ ਕਹਿ ਦਈਏ ਤਜਰਬਾ ਗਾ। ਉਹ ਕਹਿੰਦੇ ਸਟਾਰ ਚਾਰ ਸੌ ਚੁਤਾਲੀ ਵੀ ਵਧੀਆ ਹੁੰਦੀ ਆ, ਉਹ ਥੋੜੀ ਜਿਹੀ ਵੱਧ ਖੇਤੀ ਲੱਗਦੀ ਆ।
ਠੀਕ ਹੈ, ਠੀਕ ਹੈ।
ਪਰ ਇਹ ਤਾਂ ਹੁਣ ਜਦੋਂ ਆਪਾਂ ਬੀਜੀ ਸੀ ਤੇਰੇ ਸਾਹਮਣੇ ਝੇਡਾਂ ਜਿਹੀਆਂ ਵਾਲਾ ਕੰਮ ਹੀ ਸੀਗਾ।
ਹੂੰ
ਅਗਲਾ ਕਹਿੰਦਾ ਵੀ ਯਾਰ ਇਹ ਨਵੇਂ ਕਿਸਾਨ ਆਏ ਆ, ਕਈ ਆਂਦੇ ਸੀ ਵੀ ਬੈਠਵੀਂ ਬੀਜ ਲੈ ਆਇਆ ਜਿਉਂ। ਪਰ ਆਪਣਾ ਤਜਰਬਾ ਆਪਣੇ ਨਾਲ, ਆਪਾਂ ਤੈਨੂੰ ਉੱਤੇ ਵੀ ਕਿਹਾ ਸੀ ਬਾਈ ਵੀ ਜਿੱਦੇ ਮੰਨ ਕੇ ਚੱਲ ਇਹਨੂੰ ਕੋਈ ਚਾਰ ਦਾਣੇ ਪੈਣਗੇ ਤਾਂ ਉਹਦੇ ਰਿਜ਼ਲਟ ਆਊਗਾ।
ਹਾਂ ਹਾਂ ਹਾਂ, ਅਸਲ ਤਾਂ ਵੱਡੇ ਤੋਂ ਪਤਾ, ਅਸਲ ਰਿਜ਼ਲਟ ਤਾਂ ਹੁਣ ਵੇਖ ਹੀ ਲਿਆ, ਗਾਂਹ ਤਾਂ ਮੌਸਮ ਦੀ ਆ ਵੱਢਣ ਤੇ ਤਾਂ
ਹਾਂ, ਵੱਡੇ ਵੱਢਣ ਤੀਕਰ ਤਾਂ ਜਾਣੀ ਕਿ ਹਾਂ। ਹੁਣ ਯਾਰ ਜੇ ਕੁਦਰਤੀ ਮੀਂਹ ਇਹਨੂੰ ਗਾਲ ਦੂਗਾ ਵੀ ਨਾਜ ਤਾਂ ਇਹਦੇ ਤੇ ਮੰਨ ਕੇ ਚੱਲ ਵੀ ਨਾ ਬਾਹਲਾ ਪੰਜ ਸੱਤ ਕੁਆਂਟਲ ਕਿੱਲੇ ਦਾ ਹੋਇਆ ਪਿਆ ਤਿਆਰ, ਵੀ ਜੇ ਮੀਂਹ ਹੁਣ ਡਬੋ ਕੇ ਮਾਰ ਦੂਗਾ ਤਾਂ ਨਾਜ ਤਿਆਰ ਤਾਂ ਹੋਇਆ ਪਿਆਗਾ, ਉਹ ਤਾਂ ਕੁਦਰਤੀ ਆ, ਚਲੋ ਮੀਂਹ ਨੇ ਖਰਾਬ ਕਰਤੀ ਤਾਂ ਗੱਲ ਜੁਦਾ।
ਨਾਜ ਤਾਂ ਹੋਇਆ ਵੀ ਉਸ ਗੱਲ ਪੱਖੋਂ ਆਪਾਂ ਸੰਤੁਸ਼ਟ ਆ ਵੀ ਕਾਮਯਾਬ ਆ।
ਹਾਂ ਹਾਂ, ਉਸ ਗੱਲ ਪਕਾਉਣ ਤੁਸੀਂ ਵੇਖ ਲਾ ਬਾਈ, ਤੇਰੇ ਸਾਹਮਣੇ ਆਹ ਫਲ ਲੱਗਿਆ ਵਾ।
ਹੂੰ ਹਾਂ
ਆਪਾਂ ਉਦੋਂ ਵੀ ਕਿਹਾ ਸੀ ਵੀ ਜਿਹੜੀ ਇਹ ਬੈਠਵੀਂ ਬੀਜਣੀ ਆ ਨਾ ਭੋਲਾ ਜੀ, ਚਲੋ ਅੱਡੋ ਅੱਡੀ ਬੰਦਿਆਂ ਦਾ ਮਨ ਹੁੰਦਾ, ਬੀਜੀ ਉਹ ਬਥੇਰਿਆਂ ਨੇ, ਪਰ ਉਹਦੇ 'ਚ ਨਾ ਪਾਣੀ ਪੂਣੀ ਦਾ ਜ਼ਿਆਦਾ ਜਿਹੜਾ ਭਰ ਕੇ ਲੱਗਣਾਗਾ, ਉਹ ਮੂੰਗੀ ਦੀ ਫਸਲਾਂ ਤੇ ਨਾ ਕਾਮਯਾਬ ਨੀਗਾ।
ਹਾਂ ਹੂੰ ਹੂੰ ਠੀਕ ਹੈ।
ਚਾਹੇ ਮੂੰਗੀ ਆ, ਚਾਹੇ ਗਵਾਰਾ ਤੇ ਚਾਹੇ ਬਾਜਰਾ, ਇਹ ਚੀਜ਼ਾਂ ਨਾ ਤਕਰੀਬਨ ਮਾੜੀ ਮੋਟੀ ਸੈੱਲ ਵਾਲੀਆਂ ਹੀ ਹੁੰਦੀਆਂ, ਇਹਨਾਂ ਨੂੰ ਤਾਂ ਜ਼ਿਆਦਾ ਨਾ ਸੋਕੇ ਵਾਲੀ ਗੱਲ ਹੀ ਚਾਹੀਦੀ ਆ।
ਹੂੰ ਹੂੰ ਸੋਕੇ ਵਾਲੀ ਗੱਲ ਹੀ।
ਹੁਣ ਆਪਣੇ ਵੀ ਆ ਜਿਹੜੇ ਪੀਲੇ ਪੀਲੇ ਆ ਬਾਈ, ਇਹ ਮੰਨ ਕੇ ਚੱਲ ਵੀ ਪਾਣੀ ਦੀ ਸੈੱਲ ਜ਼ਿਆਦਾ ਰਹੀ ਕਰਕੇ ਆ ਹਜੇ, ਹਾਲਾਂਕਿ ਆਪਾਂ ਬਿੱਡਾਂ ਤੇ ਲਾਈ ਆਵੇ, ਸੁੱਕੇ ਬੈੱਡ ਪਏ ਆ ਵਿੱਚ।
ਹਾਂ, ਨਾਲੇ ਉਨੀ ਗੌਰ ਹੋਈ ਨਹੀਂ ਜਿੰਨੀ ਚਾਹੀਦੀ ਸੀ।
ਹਾਂ, ਜਿੰਨੀ ਚਾਹੀਦੀ ਪਾਸੇ ਆਸੇ ਤੋਂ ਹੁਣ ਪਾਣੀ ਪੈ ਜਾਂਦਾ, ਆਪਾਂ ਯਾਰ ਮੰਨ ਕੇ ਚੱਲ ਵੀ ਦੂਜੇ ਥਾਂ ਬੀਜੀ ਆ, ਨਾ ਤਾਂ ਆਪਾਂ ਕਿਸੇ ਨੂੰ ਕਹਿ ਸਕਦੇ ਆ, ਤੇ ਅਗਲਾ ਕਹਿੰਦਾ ਯਾਰ ਵੀ ਤੁਸੀਂ ਚੱਲ ਚਾਰ ਮਣ ਹੋ ਜੂਗੀ ਤਾਂ ਨਹੀਂ ਵੀ ਤੁਸੀਂ ਜ਼ਿਆਦੇ ਉਹ ਕਰਦੇ ਆ, ਵੀ ਆਪਾਂ ਕਹਿ ਵੀ ਨਹੀਂ ਸਕਦੇ।
ਹਾਂ ਹੂੰ ਹੂੰ ਹਾਂ ਆ ਠੀਕ ਆ, ਬਾਹਲਾ ਵੀ ਅਗਲੇ ਨੂੰ ਹਨਾ ਪ੍ਰੈਸ ਜਿਹਾ ਕਰਦਾ।
ਹਾਂ, ਤੇ ਨਹੀਂ ਤਾਂ ਹੁਣ ਜਿਵੇਂ ਆ ਵਿਚਾਲੇ ਬੈੱਡ ਆ ਗਏ, ਜਿਨ੍ਹਾਂ ਦੇ ਮੰਨ ਕੇ ਚੱਲ ਵੀ ਆਪਣੀ ਜਿਹੜੇ ਹਿਸਾਬ ਨਾਲ ਆਪਾਂ ਕਰਨੀ ਚਾਹੁੰਦੇ ਆ ਉਹ ਹਿਸਾਬ ਨਾਲ ਮੰਨ ਕੇ ਚੱਲ ਵੀ ਹੁਣ ਸੈੱਲ ਸੁੱਲ ਨਾ ਜਾਵੇ, ਪਾਣੀ ਨਾ ਪਵੇ, ਫੇਰ ਤਾਂ ਬਾਈ ਯਾਰ ਇਹਦਾ ਆਪਾਂ ਉੱਦੇ ਵੀ ਕਿਹਾ ਸੀ ਵੀ ਦਸ ਬਾਰਾਂ ਕੁਆਂਟਲ ਦੀ ਸਿਫਾਰਿਸ਼ ਉਹਨਾਂ ਦੀ ਹੈਗੀ ਆ ਝਾੜ ਦੀ ਖੈਰ, ਤੇ ਆਲੂਆਂ ਵਾਲੇ ਵਾਹਣ ਚ ਨਿਕਲਦੀ ਆ, ਇਹੋ ਜਿਹੀ ਗੱਲ ਨਹੀਂ ਖੈਰ।
ਹੂੰ ਹੂੰ ਹੂੰ
ਕਣਕ ਵਾਲੇ ਚ ਵੀ ਪੰਜ ਸੱਤ ਕੁਆਂਟਲ ਲੈ ਢੱਕਦਾ ਬੰਦਾ ਯਾਰ ਬਾਈ ਯਾਰ।
ਠੀਕ।
ਹਾਂ,
ਤੇ ਆਹ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਆਹ ਵੇਖੋ, ਆਹ ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ, ਵੇਖੋ ਕਿੰਨਾ ਫਲ ਚੱਕਿਆ ਵਾ ਇਹਦਾ, ਤੇ ਹਜੇ ਇੱਕ ਫਲ ਇਹਨੇ ਹੋਰ ਲੈਣਾਗਾ। ਆਹ ਵੇਖੋ, ਆਹ ਦੇਖੋ, ਆਹ ਤੁਹਾਨੂੰ ਸਾਰਾ ਦਿਖਾ ਦੇਣਾ, ਬਹੁਤ ਬਹੁਤ ਜ਼ਿਆਦਾ ਫਲੀਆਂ ਯਾਨੀ ਕਿ ਲੱਗੀਆਂ ਹੋਈਆਂ ਗਾ।
ਆਹ ਹੁਣ ਯਾਰ ਲੈ ਆ ਵੇਖ ਬਾਈ ਯਾਰ।
ਤੇ ਆਹ ਵੇਖੋ, ਆਹ ਵੇਖੋ ਕਿਵੇਂ ਗੁੱਛਿਆਂ ਦੇ ਗੁੱਛੇ ਲੱਗੇ ਹੋਏ ਆ।
ਹੂੰ, ਆ ਆ ਵੇਖ ਆ ਪੱਕੀ ਜਾਂਦੀਆਂ ਬਾਈ ਯਾਰ, ਆ ਕਿੰਨਾ ਲੈ
ਹੈਂ ਹਾਂ, ਤੇ ਆਹ ਵੇਖ, ਆਹ ਜਿਵੇਂ ਆਹ ਤੁਹਾਨੂੰ ਆਹ ਦਿਖਾ ਦਿੰਦੇ ਆ, ਪੱਕੀ ਜਾਂਦੀਆਂ, ਤੇ ਆਹ ਵੀ ਜਿਵੇਂ ਗੁੱਛੇ ਲੱਗੇ ਹੋਏ ਆ ਨਾ, ਆਹ ਵੀ ਇਸ ਤਰ੍ਹਾਂ, ਆਹ ਵੀ ਇਸ ਤਰ੍ਹਾਂ।
ਹੁਣ ਐਡੀ ਮੋਟੀ ਫਲੀ ਭੋਲਾ ਜੀ, ਆ ਦੇਖੋ ਲੈ।
ਹਾਂ ਹੈਂ
ਹੁਣ ਇਹਦਾ ਯਾਰ ਇਹਦਾ ਝਾੜ ਕਿਵੇਂ ਨਾ ਹੋਊਗਾ ਬਾਈ ਯਾਰ,
ਹਾਂ, ਆਹ ਨਾਜ ਹੀ ਪਿਆ ਇਹ ਨਿਰਾ।
ਐ ਦੱਸ ਨਿਰਾ ਅਨਾਜ ਪਿਆ।
ਹੂੰ
ਹੁਣ ਚਲੋ ਮੀਂਹ ਤਾਂ ਕੁਦਰਤੀ ਗੱਲ ਆ ਵੈਸੇ ਤੇ, ਪਰ ਐ ਵੀ ਅਨਾਜ ਤਿਆਰ ਹੋ ਗਿਆ।
ਹਾਂ ਹਾਂ, ਚਲੋ ਮੌਸਮ ਤਾਂ ਯਾਰ, ਮੌਸਮ ਦਾ ਤਾਂ ਕਿਸੇ ਨੂੰ ਕੋਈ ਮੌਸਮ ਦਾ ਗਰਭ ਦੇ ਹੈ ਕੁੱਖ ਚ ਆ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਉਹ ਚੀਜ਼ ਦਾ ਤਾਂ ਕਿਸੇ ਨੂੰ ਆਪਾਂ ਨਾ ਤਾਂ ਕੋਈ ਅੰਤਰਜਾਮੀਆਂ ਦੱਸ ਸਕਦਾ।
ਉਹਦਾ ਹੁਣ ਉਹਦਾ ਯਾਰ ਹੜ੍ਹ ਆ ਕੇ ਹੁਣ ਝੋਨੇ ਵੀ ਬਾਈ ਖਤਮ ਹੋ ਜਾਂਦੇ ਆ।
ਝੋਨੇ ਵੀ ਹਾਂ, ਵੱਡੀਆਂ ਬਹੁਤ ਵੱਡੀਆਂ ਵੱਡੀਆਂ ਫਸਲਾਂ, ਪਰ ਜਿਹੜੇ ਹਿਸਾਬ ਨਾਲ ਆਪਣਾ ਤਜਰਬਾ ਸੀ ਵੀ ਕਾਮਯਾਬ ਆ।
ਹਾਂ, ਵੱਡੀਆਂ ਵੱਡੀਆਂ ਗੱਲਾਂ ਆ ਵੀ ਕਾਮਯਾਬ ਰਿਹਾਗਾ ਆਪਣੇ ਹਿਸਾਬ।
ਵੀ ਜੇ ਕੋਈ ਕਹੇ ਵੀ ਕਣਕ ਵਾਲੇ ਚ ਕਰ ਨਹੀਂ ਸਕਦਾ, ਕਣਕ ਵਾਲੇ ਚ ਮੂੰਗੀ ਵਧੀਆ ਕਾਮਯਾਬ ਹੁੰਦੀ ਆ।
ਹਾਂ ਹਾਂ, ਬਹੁਤ ਵਧੀਆ। ਇਹ ਦਸ ਦਿਨ ਬਾਈ ਲੇਟ ਵੀ ਹੋ ਗਈ, ਕਿਉਂ ਉਦੋਂ ਆਇਆ ਵੀ ਪਰਾਲ ਪਿਆ ਰਿਹਾ ਦਸ ਦਿਨ ਤੇ ਇਹਦੇ ਚ।
ਹਾਂ, ਐਤਕੀ ਤੂੜੀ ਦੀ ਥੋੜੀ ਸ਼ਾਲਟ ਜੀ।
ਹਾਂ, ਤੂੜੀ ਇਹਨੇ ਬਹੁਤ ਬੰਦਿਆਂ ਨੂੰ ਕਿਹਾ ਆਪਣੇ ਬੰਦੇ ਨੇ ਵੀ ਬਾਈ ਬਣਾ ਲਓ ਬਣਾ ਲਓ।
ਹੂੰ
ਫਿਰ ਉਹ ਚੈਣਾ ਬਾਈ ਆ ਗਿਆ ਸੀਗਾ ਗਗਿਆਨ, ਉਹ ਨਾਲ ਆ ਗਿਆ ਚਾਰ ਵਜੇ।
ਹੂੰ
ਅਸੀਂ ਤਾਂ ਇਹ ਵਾਹਣ ਨੂੰ ਫਿਰ ਅੱਗ ਲਾਈ ਸੀਗੀ ਪਰਾਲ ਨੂੰ, ਤਾਂ ਕਰਕੇ ਅਸੀਂ ਦਸ ਪੰਦਰਾਂ ਦਿਨ ਲੇਟ ਹੋ ਗਏ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਕਿਤੇ ਨਾ ਲੇਟ ਹੁੰਦੇ ਭੋਲਾ ਜੀ, ਫੇਰ ਤੁਹਾਨੂੰ ਰਿਜ਼ਲਟ ਇਦੋਂ ਵੀ ਚੰਗਾ ਦੇ ਦਿੰਦੇ ਆਪਾਂ।
ਸਾਰੇ ਪੂਰ ਫਿਰ ਸਾਰੇ ਪੂਰੀ ਲੈਂਦੇ।
ਹਾਂ, ਫਿਰ ਚਾਰ ਪੂਰ ਸੀ, ਹੁਣ ਆਪਣੇ ਦੋ ਤਾਂ ਤਕਰੀਬਨ ਆਪਾਂ ਖੈਰ ਲੈ ਜਾਂਗੇ ਨੇੜੇ, ਦੋ ਖਿੱਚ ਕੇ, ਤੀਜਾ ਤਾਂ ਨਹੀਂ ਲੈ ਸਕਦੇ ਪਰ ਦੋ ਲੈ ਜਾਂਗੇ।
ਹਾਂ,
ਜੇ ਮੰਨ ਲਾ ਫਿਰ ਤਿੰਨ ਪੂਰ ਆਪਾਂ ਲੈ ਜਾਂਦੇ ਜੀ। ਹਾਂ, ਫਿਰ ਸਾਢੇ ਸੱਤ ਕੁਆਂਟਲ ਸੱਤ ਕੁਆਂਟਲ ਦੇ ਨੇੜੇ ਆਪਾਂ ਮਾਰਦੇ, ਪਰ ਹੁਣ ਵੀ ਪੰਜ ਛੇ ਦੇ ਨੇੜੇ ਹੁਣ ਡਿੱਗਾਂਗੇ ਆਪਾਂ, ਇਹ ਜੀ ਗੱਲ ਨਹੀਂ।
ਠੀਕ ਹੈ, ਠੀਕ ਹੈ। ਹੂੰ ਹੂੰ ਨਹੀਂ ਨਹੀਂ, ਬਹੁਤ ਵਧੀਆ ਆ ਦੋਸਤੋ। ਗੱਲ ਇਹ ਆ, ਆ ਵੇਖੋ ਤੁਸੀਂ ਆਮ ਹੀ ਆ ਆ ਵੇਖੋ, ਆ ਆ ਤੁਹਾਨੂੰ ਦਿਖਾ ਰਹੇ ਆ। ਆ ਵੀ ਇਹ ਨਾ ਜਿਹੜੀ ਚੀਜ਼ ਅਸਲ ਵਿੱਚ ਕੋਈ ਵੀ ਚੀਜ਼ ਆ, ਤਜਰਬਿਆਂ ਤੋਂ ਹੀ ਬੰਦਾ ਸਿੱਖਦਾ ਗਾ। ਤੇ ਇੱਕ ਦੂਜੇ ਦੀ ਰੀਸ ਨਾ ਆਪਾਂ ਕਹਿ ਦਈਏ ਯਾਰ ਫਲਾਨੇ ਨੇ ਆਹ ਬੀਜਤੀ, ਫਲਾਨੇ ਨੇ ਆਹ ਬੀਜਤੀ, ਪਰ ਤਜਰਬਾ ਕਰਨਾ ਜ਼ਰੂਰੀ ਆ। ਆਹ ਹੁਣ ਤਜਰਬਾ ਹੋ ਗਿਆ। ਆਹ ਵੇਖੋ ਕਿਵੇਂ ਨਾਜ ਪਿਆ ਇਹ ਸਾਰਾ ਉੱਤੇ, ਐ ਨਾਜ ਵਾਧੂ ਪਿਆਗਾ। ਤੇ ਜੇ ਆਪਾਂ ਕਹਿ ਦਈਏ ਯਾਰ ਫਲਾਨੇ ਨੇ ਮੂੰਗੀ ਐ ਬੀਜੀ ਆ ਤੇ ਆਪਾਂ ਐ ਕਰ ਲਗੇ, ਉਹ ਗੱਲ ਨਹੀਂ। ਤੇ ਆਹ ਹੁਣ ਆਪਾਂ ਨੂੰ ਅੱਖੀਂ ਰਿਜ਼ਲਟ ਦਿਸ ਗਿਆ ਇਹ ਗੱਲ ਦਾ।
ਆ ਬੀਜਣ ਤੋਂ ਲੈ ਕੇ ਆ ਬਾਈ ਇਹ ਕੋਈ ਆਏ ਨਹੀਂ ਵੀ ਆਪਾਂ।
ਹਾਂ, ਬੀਜਣ ਤੋਂ ਲੈ ਕੇ ਆਪਾਂ ਵੀਡੀਓ ਇਹਦੀਆਂ ਪਾਉਂਦੀਆਂ ਰਹੇ ਆ ਤੇ ਪਾਈ ਗਏ ਆ, ਤੇ ਬੀਜਣ ਤੋਂ ਲੈ ਕੇ ਵੀਡੀਓ ਚੱਲੀਆਂ ਇਹਦੀਆਂ ਤੇ ਪਰੜਿਆਂ ਤੇ ਬੀਜੀ ਆ।
ਹਾਂ, ਲਗਾਤਾਰ ਇਹਦੀਆਂ ਵੀ ਆ ਵੇਖ ਲੈ,
ਕੋਈ ਬਾਈ ਕਹਿੰਦਾ ਸੀ ਇਹ ਆ ਆ ਆ ਵੇਖ, ਆ ਮਾੜਾ ਜਿਹਾ ਕਰੀਏ ਇਹਨੂੰ, ਆ ਵੇਖੋ, ਆ ਦੇਖੋ ਥੱਲੇ ਤਿੱਕਰ ਆਵੇ, ਆਵੇ ਆ ਫਲ ਥੱਲੇ ਤਿੱਕਰ ਨਾ ਆਵੇ, ਪੂਰਾ ਮੋਟੀ ਫਲੀ ਆ।
ਆ ਥੱਲੇ ਤਿੱਕਰ ਭਰਿਆ ਹੋਇਆ ਆ ਲੈ। ਹੂੰ
ਤੇ ਇਹ ਜਾਣੀ ਕਿ ਕਾਮਯਾਬ ਵਾਲੇ ਪਾਸੇ ਨੂੰ ਗਿਆ ਇਹ ਜਿਹੜਾ ਆਪਣਾ ਐਕਸਪੀਰੀਅੰਸ ਆ, ਤੇ ਆਪਾਂ ਇਹਨੂੰ ਨਫੈਟ ਨਹੀਂ ਕਰ ਸਕਦੇ। ਤੇ ਬਾਕੀ ਫਿਰ ਗਾਂਹ ਰਹੇਗੀ ਕਿਸਮਤ ਦੀ ਗੱਲ, ਮੌਸਮ ਦੀ, ਤੇ ਬੀ ਕੰਨੋਂ ਕੋਈ ਨਹੀਂ, ਜਿਵੇਂ ਦੁਕਾਨਦਾਰ ਨੇ ਕਹਿ ਕੇ ਦਿੱਤਾ ਸੀ ਵੀ ਬਾਂਸੀ ਗੋਲਡ।
ਆ ਹੁਣ ਦੂਜਾ ਬਾਈ, ਦੂਜਾ ਪੂਰਾ ਆ ਚੱਕੀ ਨੇ।
ਹਾਂ, ਆਹ ਦੂਜਾ ਪੂਰਾ।
ਹਾਂ, ਆ ਦੂਜਾ ਹੁਣ ਆ ਸੂਈਆਂ ਬਣਨ ਲੱਗ ਗਈਆਂ ਜਿਵੇਂ, ਇਹ ਦੂਜੇ ਪੂਰ ਵਾਲੀਆਂ।
ਹਾਂ,
ਇਹ ਪੰਦਰਾਂ ਦਿਨਾਂ ਨੂੰ ਇਹ ਪੂਰਾ ਕਾਮਯਾਬ ਹੋ ਜੂ, ਆ ਪੱਕ ਜਾਣਗੀਆਂ ਸਾਰੀਆਂ।
ਤੇ ਜੇ ਕਿਸੇ ਭਰਾ ਨੇ ਵੀ ਕਣਕ ਵਾਲੇ ਵਾਹਣ ਦੇ ਵਿੱਚ ਵੀਹ ਬਾਂਸੀ ਗੋਲਡ ਚੰਗਾ ਕੁਆਲਿਟੀ ਦਾ ਤੇ ਬੀਜਣਾ ਹੋਵੇ, ਤੇ ਐਦੂ ਦਸ ਕੁ ਦਿਨ ਪਹਿਲਾਂ ਹਿੰਮਤ ਨਾਲ, ਹਾਂ, ਤੇ ਪਰੜਿਆਂ ਤੇ ਬੀਜ ਕੇ ਤੇ ਬੰਦਾ ਆਰਾਮ ਨਾਲ ਹੀ ਅੱਠ ਸੱਤ ਕੁਆਂਟਲ ਦਸ ਕੁਆਂਟਲ ਝਾੜ ਲੈ ਸਕਦਾ ਹੈ।
ਆ ਆ ਪਰੜਾਂ ਤੇ ਬੀਜੇ ਪਰ। ਹਾਂ ਹਾਂ, ਲੈ ਸਕਦਾ ਬਾਈ, ਇਹਦੇ ਚ ਕੋਈ ਵੱਡੀ ਗੱਲ ਨਹੀਂ। ਝੋਨੇ ਝਾਨੇ ਦਾ ਖਰਚਾ ਯਾਰ ਸਾਰਾ ਮੰਨ ਕੇ ਚੱਲ ਪੈਂਤੀ ਹਜ਼ਾਰ, ਤੀਹ ਪੈਂਤੀ ਹਜ਼ਾਰ, ਚਾਲੀ ਹਜ਼ਾਰ ਰੁਪਏ ਦੀ ਮੂੰਗੀ ਜਾਣੀ ਕਿ ਹੋ ਜਾਂਦੀ ਹੈ।
ਤੇ ਇਹ ਹਾਂ, ਤੇ ਨਾਲੇ ਜਿਵੇਂ ਸਰਕਾਰ ਕਹਿੰਦੀ ਆ ਵੀ ਛੱਬੀ ਝੋਨਾ ਲਾਓ, ਤੇ ਛੱਬੀ ਝੋਨੇ ਦਾ ਕਿਉਂ ਵਿਹਲੇ ਵਾਹਣ ਨਾਲੋਂ ਛੱਬੀ ਝੋਨੇ ਦਾ ਟਾਈਮ ਵੀ ਆ ਜਾਂਦਾ ਨੇੜੇ, ਤੇ ਪੂਰਾ ਵਧੀਆ ਛੱਬੀ ਝੋਨੇ ਦੀ ਵੱਤ 'ਚ ਇਹ ਵਾਹਣ ਵਿਹਲਾ ਕਰ ਦਿੰਦੀ ਆ।
ਲਾਉਣਾ ਪੂਰਾ ਪੂਰਾ ਬੂਟੇ ਆ ਬਾਈ ਯਾਰ, ਲੈ ਲੈ ਆ ਦੋ ਬੂਟੇ ਆ, ਲੈ ਦੱਸ ਹੁਣ ਇੰਨਾ ਅਨਾਜ ਯਾਰ ਲੈ।
ਤੇ ਆਹ ਦੇਖੋ ਇਧਰਲੇ ਪਾਸੇ, ਹਾਂ ਹਾਂ, ਆਹ ਵੇਖੋ,
ਲੈ
ਬਹੁਤ ਵਧੀਆ।
ਵੇਖ ਫਲੀਆਂ ਬਾਈ ਯਾਰ।
ਹਾਂ, ਤੇ ਆਹ ਤੁਹਾਨੂੰ ਦਿਖਾ ਰਹੇ ਆ। ਆਵੇ ਪੂਰਾ ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਉਧਰ ਨੂੰ ਪੂਰਾ ਅਨਾਜ ਹੀ ਪਿਆ ਹੈਗਾ। ਤੇ ਫੇਰ ਤੁਹਾਨੂੰ ਦੱਸ ਦਿੰਦੇ ਆ, ਬਾਂਸੀ ਗੋਲਡ ਵੀ ਆ ਤੇ ਪਰੜਿਆਂ ਤੇ ਬੀਜੀ ਹੋਈ ਆ ਤੇ ਤਕਰੀਬਨ ਤਕਰੀਬਨ ਨਾਲੇ ਉਨੀ ਜਿੰਨੀ ਚਾਹੀਦੀ ਸੀ ਉਨੀ ਗੌਰ ਹੋ ਨਹੀਂ ਸਕੀ।
ਹਾਂ, ਗੌਰ ਘੱਟ ਹੋਈ ਹੈ।
ਹੈਂ, ਹਾਂ ਵੀ ਗੌਰ ਘੱਟ ਹੋਈ ਆ।
ਆ ਪਾਣੀ ਪੂਣੀ ਪੈ ਗਏ ਨਾ ਵਿੱਚ।
ਤੇ ਆਹ ਸਾਈਡਾਂ ਤੇ ਚੂਹਾ ਚਾਹਾ ਇਹ ਵੀ ਐਕਸਪੀਰੀਅੰਸ ਹੀ ਹੋ ਗਿਆ ਤੇ ਵੀ ਸਾਈਡ ਦੇ ਉੱਤੇ ਨਾ ਚਾਹੇ ਤਾਂ ਕੋਈ ਮੱਕੀ ਦਾ ਗੇੜਾ ਲਾ ਦੇ ਤੇ ਚੂਹੇ ਚਾਹੇ ਤੋਂ ਨਾ ਆਹ ਆਹ ਸਾਈਡਾਂ ਤੋਂ ਚੂਹੇ ਨੇ ਚੱਕੀ ਆ ਸਾਰੀ, ਆਹ ਸਾਈਡਾਂ ਤੋਂ, ਕਿਉਂ ਉਦੋਂ ਵਾਹਣ ਵਿਹਲੇ ਹੁੰਦੇ ਆ, ਚੂਹਾ ਥੋੜਾ ਜਿਹਾ ਕਰਦਾ ਖਰਾਬ।
ਹਾਂ ਜੀ। ਆ ਹੁਣ ਬਾਈ ਫਲੀ ਦੀ ਲੈਂਥ ਵੇਖ ਬਾਈ ਯਾਰ, ਲੈ ਆ ਲੈ ਦੇਖ,
ਹਾਂ, ਬਹੁਤ ਫਲੀ ਲੰਮੀ ਬਹੁਤ ਆ ਹਨਾ।
ਐਡੀ ਲੰਮੀ ਆ, ਚੌਲਿਆਂ ਵਰਗੀ ਫਲੀ ਹੈ ਬਾਈ, ਵੇਖ ਯਾਰ, ਲੈ ਵੇਖ।
ਹਾਂ ਹਾਂ, ਤੇ ਬਹੁਤ ਵਧੀਆ। ਤੇ ਦੋਸਤੋ ਗਾਂਹ ਹੁਣ ਮੌਸਮ ਤੇ ਡਿਪੈਂਡ ਆ ਵੀ ਜੇ ਸਹੀ ਵੱਢੀ ਗਈ ਤੇ ਵੀ ਆਪਾਂ ਉਹ ਝਾੜ ਵੀ ਦੱਸਾਂ ਵੀ ਕਿੰਨਾ ਦੇਗੀ ਇਹ। ਤੇ
ਪਰ ਆਪਾਂ ਨੂੰ ਸੰਤੁਸ਼ਟੀ ਆ ਭੋਲਾ ਜੀ ਹੁਣ ਕੱਲ ਨੂੰ ਵੱਢੀ ਜਾਵੇ, ਚਲੋ ਖਰਾਬ ਹੋ ਜਾਵੇ ਤਾਂ ਗੱਲ ਜੁਦਾ, ਪਰ ਆ ਅਨਾਜ ਵੇਖ ਕੇ ਆਪਾਂ ਨੂੰ ਸੰਤੁਸ਼ਟੀ ਆ ਵੀ ਜਿਹੜੀ ਆਪਾਂ ਕਹਿੰਦੇ ਸੀ ਵੀ ਉਨੀ ਤਿਆਰ ਕਰ ਲਈ ਆ।
ਹੈਂ ਹਾਂ, ਵੀ ਝੇਡਾਂ ਤੋਂ ਬਚ ਗਏ।
ਹਾਂ, ਝੇਡਾਂ ਤੋਂ ਲਾ ਲਓ, ਚਲੋ ਆਪਣੀ ਆਪ ਦੀ ਤਜਰਬੇ ਦੀ ਗੱਲ ਆ, ਝੇਡਾਂ ਝੂਡਾਂ ਤਾਂ ਇੱਥੇ ਦੁਨੀਆ ਕਰੀ ਜਾਂਦੀ ਆ, ਪਰਮਾਤਮਾ ਨੂੰ ਨਹੀਂ ਬਖਸ਼ਦੇ ਲੋਕ।
ਹੂੰ, ਕਰੀ ਜਾਂਦੀ ਆ। ਹਾਂ ਹਾਂ
ਤੇ ਪਰ ਆਇਆ ਵੀ ਆਪਾਂ ਜਿਹੜੀ ਗੱਲ ਆਂਦੇ ਸੀ ਵੀ ਇਹ ਐਂ ਹੋ ਜਾਂਦਾ ਹੁੰਦਾ ਬਾਈ, ਵੀ ਆਪਾਂ ਤਾਂ ਮੰਨ ਕੇ ਚਲੋ ਬੇਨਤੀ ਕੋਈ ਕਰਦੇ ਸੀ ਵੀ ਜੇ ਕਿਸੇ ਨੇ ਕਰਨਾ ਹੋਵੇ ਵੀ ਆਪਣਾ ਇਹ ਸਕਸੈਸ ਰਿਹਾ ਕੰਮ।
ਹੂੰ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ ਵੀ ਚਲੋ ਕੱਲ ਨੂੰ ਵੱਢ ਵਢਾਈ ਦੀ ਤਾਂ ਗੱਲ ਜੁਦਾ ਰਹੇਗੀ, ਪਰ ਨਾਲ ਤੁਹਾਡੇ ਸਾਹਮਣੇ ਆ ਪਿਆ ਹੈਗਾ ਜਿੰਨਾ ਤਿਆਰ ਹੋਇਆ, ਵੀ ਆਪਾਂ ਆਹੀ ਦਿਖਾਉਣਾ ਸੀ ਵੀ ਐਂ ਹੋ ਜਾਂਦਾ ਹੁੰਦਾ ਬਾਈ ਇਹ।
ਹੂੰ, ਹੋ ਜਾਂਦਾ ਹੁੰਦਾ, ਸਹੀ ਗੱਲ।
ਹਾਂ ਵੀ ਐਡੀ ਗੱਲ ਨਹੀਂ ਕੋਈ ਯਾਰ।
ਤੇ ਦੋਸਤੋ ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਗਾਹਾਂ। ਤੇ ਧੰਨਵਾਦ ਸਾਰਿਆਂ ਦਾ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।